ਅਮਰੀਕਾ ਦੇ ਵਿੱਚ ਹੁਣ ICE ਨੇ ਜਿਹੜੇ ਅਮਰੀਕਨ ਸਿਟੀਜ਼ਨ ਆ, ਉਹਨਾਂ ਨੂੰ ਵੀ ਚੁੱਕਣਾ ਸਟਾਰਟ ਕਰ ਦਿੱਤਾ। ਜੀ ਹਾਂਜੀ, ਇਹ ਕੋਈ ਨਿਊਜ਼ ਆਪਣੇ ਕੋਲੋਂ ਨਹੀਂ ਬਣਾਈ ਜਾ ਰਹੀ ਜਾਂ ਕੁਝ ਵੀ ਨਹੀਂ, ਇਹ ਹਰ ਇੱਕ ਵੱਡੇ ਵੱਡੇ ਚੈਨਲ ਦੇ ਉੱਪਰ ਚਲਾਈ ਜਾ ਰਹੀ ਆ। ਤੁਸੀਂ ਵੀ ਦੇਖਿਆ ਹੋਵੇਗਾ, ਬਹੁਤ ਵੱਡੇ ਪੱਧਰ ਤੇ ਇਸ ਨਿਊਜ਼ ਨੂੰ ਚਲਾਇਆ ਜਾ ਰਿਹਾ ਕਿ ਕਿਸ ਤਰ੍ਹਾਂ ICE ਨੇ ਬਿਨਾਂ ਕਿਸੇ ਵਾਰੰਟ ਦੇ, ਬਿਨਾਂ ਕਿਸੇ ਵੀ ਪੁੱਛਤਾਛ ਤੋਂ ਇੱਕ ਅਮਰੀਕੀ ਨੂੰ ਚੁੱਕ ਲਿਆ ਔਰ ਉਹਨੂੰ ਚੁੱਕਿਆ ਉਸ ਦੇ ਪੋਤੇ ਦੇ ਸਾਹਮਣੇ ਔਰ ਉਸ ਦੀ ਨੂੰਹ ਦੇ ਸਾਹਮਣੇ। ਜੀ ਹਾਂਜੀ, ਜਿਹੜੇ ਲੋਕ ਕਹਿੰਦੇ ਸੀ ਨਾ ਕਿ ਇਹ ਫੇਕ ਨਿਊਜ਼ ਆ ਜੀ, ਨਹੀਂ, ICE ਜੋ ਕਰ ਰਹੀ ਹੈ ਬਿਲਕੁਲ ਸਹੀ ਕਰ ਰਹੀ ਆ, ਇਹਨਾਂ ਨੂੰ ਤਾਂ ਇੱਥੇ ਜਿਹੜੇ ਅਨਡਾਕੂਮੈਂਟਡ ਲੋਕ ਆ, ਜਿਹੜੇ ਇਹਨਾਂ ਨੇ ਬਾਰਡਰ ਕ੍ਰਾਸ ਕਰਤਾ ਹੋਇਆ, ਜਿਨ੍ਹਾਂ ਨੇ ਇੱਥੇ ਗੰਦ ਪਾਇਆ, ਉਹਨਾਂ ਨੂੰ ਵਧੀਆ ਸਫਾਇਆ ਕਰ ਰਹੀ ਆ ਤੇ ਬਹੁਤ ਵਧੀਆ ਗੱਲ ਆ। ਤੇ ਜਿਨ੍ਹਾਂ ਦੇ ਕੋਲ ਨਾਗਰਿਕ ਸੀਗੀ ਇੱਥੋਂ ਦੇ ਯਾਰ, ਜਿਨ੍ਹਾਂ ਕੋਲ Citizenship ਹੈਗੀ ਇੱਥੋਂ ਦੇ, ਉਹ ਬਹੁਤ ਹੀ ਘੁੰਮ ਰਹੇ ਸੀਗੇ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ICE ਕੋਲ ਐਡੀ ਕੁ ਜ਼ਿਆਦਾ ਪਾਵਰ ਆਈ ਕਿੱਥੋਂ, ਇਹਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਸਭ ਨੂੰ। ਪਰ ICE ਜੋ ਕਰ ਰਹੀ ਹੈ ਆਪਣੀਆਂ ਮਨਮਾਨੀਆਂ, ਤੇ ਉਹਨੇ ਇੱਕ ਵਾਰ ਹੁਣ ਸੋਚਣ ਲਈ ਸਾਰਿਆਂ ਨੂੰ ਮਜਬੂਰ ਕਰ ਦਿੱਤਾ, ਕਿਉਂਕਿ ਜਦੋਂ ਦੀ ਇਹ ਵੀਡੀਓਜ਼ ਔਰ ਇਹ ਨਿਊਜ਼ ਸਾਹਮਣੇ ਆਈ ਆ ਕਿ ਹੁਣ ਨਾਗਰਿਕਾਂ ਨੂੰ ਵੀ ਚੁੱਕ ਰਹੀ ICE, ਉਸ ਤੋਂ ਬਾਅਦ ਇੱਕ ਵਾਰ ਸੋਚਣਾ ਤਾਂ ਜ਼ਰੂਰ ਬਣਦਾ ਹੈ। ਕਿਉਂਕਿ ਮਮਦਾਨੀ ਸਾਹਿਬ ਦੀ ਇੱਕ ਵੀਡੀਓ ਆਈ ਸੀਗੀ ਕਿ ਹਾਂਜੀ, ਜਦੋਂ ਆਪਾਂ ਨੂੰ ICE ਚੁੱਕਣ ਆਉਂਦੀ ਹੈ ਜਾਂ ਅਰੈਸਟ ਕਰਨ ਆਉਂਦੀ ਹੈ, ਆਪਣੇ ਇਹ ਆਪਣੇ ਹੱਕ ਆ, ਆਪਾਂ ਉਹਨਾਂ ਦੇ ਸਾਹਮਣੇ ਰੱਖ ਸਕਦੇ ਆ। ਉਹਨਾਂ ਨੇ ਕਿਹਾ ਸੀ ਕਿ ਉਹਨੂੰ ਪੁੱਛੋ, ਸਾਡੇ ਕੋਲ ਤੁਹਾਡੇ ਕੋਲ ਵਾਰੰਟ ਹੈਗਾ, ਤੁਸੀਂ ਕਿਸ ਜੁਰਮ ਦੇ ਵਿੱਚ, ਆਪਣੀ ਪਹਿਚਾਣ ਪੱਤਰ ਦਿਖਾਓ ਜਾਂ ਕੁਝ ਕਰੋ, ਬਹੁਤ ਕੁਝ ਦੱਸਿਆ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਪਰ ਜਦੋਂ ICE ਤੁਹਾਨੂੰ ਡਿਟੇਨ ਕਰਨ ਆਉਂਦੀ ਆ, ਹੁਣ ਜਿਸ ਤਰ੍ਹਾਂ ਇਸ ਬੰਦੇ ਨੂੰ ਡਿਟੇਨ ਕੀਤਾ ਥਾਓ ਸਾਹਿਬ ਨੂੰ, ਇਹ ਇੱਥੋਂ ਦਾ Citizenship ਸੀਗਾ ਔਰ ਇਹਦੀ ਉਮਰ ਵੀ 58 ਸਾਲ ਦੀ ਸੀਗੀ। ICE ਨੇ ਕੁਝ ਵੀ ਨਹੀਂ ਪੁੱਛਿਆ ਇਹਨੂੰ, ਕੁਝ ਵੀ ਲੈਣਾ ਦੇਣਾ ਨਹੀਂ, ਦਰਵਾਜ਼ਾ ਤੋੜ ਕੇ ਅੰਦਰ ਵੜੇ, ਨਾ ਕੋਈ ਵਾਰੰਟ ਨਾ ਕੋਈ ਕੁਛ, ਚੁੱਕ ਕੇ ਗੱਡੀ ਦੇ ਵਿੱਚ ਬਿਠਾਉਣ ਲੱਗੇ ਔਰ ਇੰਨੀ ਠੰਡ ਦੇ ਵਿੱਚ ਸਿਰਫ ਸਿਰਫ ਅੰਡਰਵੇਅਰ ਦੇ ਵਿੱਚ ਉਹਦੀ ਨੂੰਹ ਦੇ ਸਾਹਮਣੇ ਔਰ ਉਹਦੇ ਪੋਤੇ ਦੇ ਸਾਹਮਣੇ, ਉੱਪਰ ਸਿਰਫ ਸਿਰਫ ਇੱਕ ਕੰਬਲ ਲਪੇਟਿਆ ਹੋਇਆ ਸੀਗਾ। ਸੋ ਕੀ ਬੰਦੇ ਦੀ ਰਹੀ ਹੋਏਗੀ ਕਿ ਉਹਨੂੰ ਉਹਦੇ ਮੁਹੱਲੇ ਦੇ ਵਿੱਚ ਅੰਡਰਵੇਅਰ ਦੇ ਵਿੱਚ ਪੁਲਿਸ ਚੁੱਕ ਕੇ ਗੱਡੀ ਦੇ ਵਿੱਚ ਬਿਠਾ ਰਹੀ ਹੈ। ਜਦੋਂ ਦੀ ਇਹ ਵੀਡੀਓ ਸਾਹਮਣੇ ਆਈ ਹੋਈ ਹੈ ਨਾ, ਤਾਂ ਹਰ ਕੋਈ ਹਿੱਲਿਆ ਪਿਆ। ਮਿਨੀਸੋਟਾ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਟਰੰਪ ਸਾਹਿਬ ਨੇ ਸ਼ਰੇਆਮ ਸਟੇਜਾਂ ਦੇ ਉੱਪਰ ਖੜ ਖੜ ਕੇ ਇਹ ਗੱਲ ਕਹੀ ਹੋਈ ਹੈ ਕਿ ਉੱਥੇ ਬਹੁਤ ਜ਼ਿਆਦਾ ਫਰਾਡ ਹੋ ਰਿਹਾ, ਉੱਥੇ ਇੰਨੇ ਕੁ ਜ਼ਿਆਦਾ ਇਲੀਗਲ ਇਮੀਗ੍ਰਾਂਟਸ ਆ, ਜਿਨ੍ਹਾਂ ਨੇ ਖੁਦ ਆਪਣੀਆਂ ਹੀ ਭੈਣਾਂ ਨਾਲ, ਆਪਣੇ ਹੀ ਭਰਾਵਾਂ ਨਾਲ ਰਿਸ਼ਤੇਦਾਰੀ 'ਚ ਵਿਆਹ ਕਰਾ ਕਰਾ ਕੇ ਸਾਡੇ ਸਿਸਟਮ ਦਾ ਨਜਾਇਜ਼ ਫਾਇਦਾ ਚੁੱਕ ਚੁੱਕ ਕੇ ਇੱਥੇ ਪੇਪਰ ਲਿੱਤੇ ਹੋਏ ਆ। ਖਾਸ ਕਰਕੇ ਉਹਨੇ ਇਹ ਚੀਜ਼ ਸੋਮਾਲੀਅਨ ਕਮਿਊਨਿਟੀ ਲਈ ਬੋਲੀ ਹੋਈ ਆ ਕਿ ਸੋਮਾਲੀਅਨ ਲੋਕ ਇਹ ਸਭ ਕੁਝ ਕਰਦੇ ਪਏ ਆ ਔਰ ICE ਦੇ ਇੰਨੇ ਏਜੰਟ ਉੱਥੇ ਭੇਜੇ ਹੋਏ ਆ, ਇੱਕ ਤਰ੍ਹਾਂ ਦੇ ਐਮਰਜੈਂਸੀ ਵਰਗੇ ਹਾਲਾਤ ਬਣਾ ਕੇ ਰੱਖੇ ਹੋਏ ਆ ਟਰੰਪ ਪ੍ਰਸ਼ਾਸਨ ਨੇ ਔਰ ਲੱਖਾਂ ਦੇ ਵਿੱਚ ਟਾਰਗੇਟ ਦਿੱਤਾ ਹੋਇਆ ਕਿ ਤੁਸੀਂ ਖਾਲੀ ਇਮੀਗ੍ਰੇਸ਼ਨ ਨੂੰ ਇੱਥੋਂ ਇੰਨੇ ਲੱਖ ਬੰਦਿਆਂ ਨੂੰ ਗ੍ਰਿਫਤਾਰ ਕਰਨਾ, ਡਿਟੇਨ ਕਰਨਾ, ਕੱਢਣੇ ਆ, ਜੋ ਮਰਜ਼ੀ ਹੋ ਜਾਵੇ। ਸੋ ਐਡਾ ਕੁ ਜ਼ਿਆਦਾ ਪ੍ਰੈਸ਼ਰ ਆ ICE ਦੇ ਉੱਪਰ। ਸੋ ICE ਕਿਉਂ ਨਹੀਂ ਆਪਣੀਆਂ ਮਨਮਰਜ਼ੀਆਂ ਕਰੇਗੀ? ਤੁਹਾਨੂੰ ਪਤਾ ਹੈ ਕਿ ICE ਨੇ ਜਿਸ ਤਰ੍ਹਾਂ ਇੱਕ ਰੈਨੀ ਗੁੱਡ ਦੀ ਹੱਤਿਆ ਕੀਤੀ ਹੈ ਗੋਲੀਆਂ ਮਾਰ ਕੇ, ਤਿੰਨ ਬੱਚਿਆਂ ਦੀ ਇੱਕ ਮਾਂ ਸੀਗੀ ਉਹ, ਉਹਨੂੰ ਮਾਰ ਦਿੱਤਾ ਤੇ ਉਹਦੇ ਉੱਪਰ ਕਿੱਦਾਂ ਉੱਪਰਲੀਆਂ ਬੈਠੀਆਂ ਇਹਨਾਂ ਦੀਆਂ ਜੋ ਆਫੀਸਰ ਆ ਜਾਂ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਹੈ ਜਿਹੜੀ ਕ੍ਰਿਸਟੀ ਨਿਓਮ, ਕਿਸ ਤਰ੍ਹਾਂ ਉਹਨਾਂ ਨੇ ਡਿਫੈਂਡ ਕੀਤਾ ਸੀਗਾ ਉਸ ਆਫੀਸਰ ਨੂੰ ਜਿਹਨੇ ਗੋਲੀ ਮਾਰੀ ਸੀ ਔਰ ਜਾਨ ਲਿੱਤੀ ਸੀਗੀ। ਸੋ ਕਿਉਂ ਨਹੀਂ ਇਹ ਆਪਣੀ ਮਨਮਾਨੀਆਂ ਕਰਨਗੇ? ਸੋ ਐਸੇ ਲਈ ਤਾਂ ਇਹ ਮਨਮਾਨੀਆਂ ਕਰਦੇ ਪਏ ਆ ਔਰ ਐਸੇ ਲਈ ਹੁਣ ਸਾਰਿਆਂ ਨੂੰ ਸੋਚਣ ਤੇ ਮਜਬੂਰ ਕੀਤਾ ਜਾਵੇਗਾ ਕਿ ਹੁਣ ਵਾਕਈ ਹੀ ICE ਕਿਸੇ ਨੂੰ ਵੀ ਅਰੈਸਟ ਕਰ ਸਕਦੀ ਆ। ਔਰ ਇਸ ਦੀ ਤਾਂ ਇਹ ਕਿਸਮਤ ਚੰਗੀ ਲਾ ਲਓ ਕਿ ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਪਹਿਲਾਂ ਇਹਨਾਂ ਨੇ ਮਿਲਟਰੀ ਦੀ ਮਦਦ ਕੀਤੀ ਹੋਈ ਹੈ, ਡਾਕਟਰੀ ਸੇਵਾਵਾਂ ਨਿਭਾਈਆਂ ਹੋਈਆਂ ਔਰ ਇਹਦਾ ਕੋਈ ਵੀ ਪਿਛੋਕੜ ਇਸ ਤਰ੍ਹਾਂ ਦਾ ਰਿਕਾਰਡ ਨਹੀਂ ਲੱਭਿਆ ਕਿ ਜਿਹਦੀ ਵਜ੍ਹਾ ਤੋਂ ਇਹਨੂੰ ਚੁੱਕ ਕੇ ਹੁਣ ਡਿਟੇਨ ਕਰ ਲਿਆ ਜਾਂ ਇਹਨੂੰ ਡਿਪੋਰਟ ਕੀਤਾ ਜਾ ਸਕੇ। ਤਾਂ ਇਹਦੇ ਕਰਕੇ ਇਹਨੂੰ ਥੋੜੇ ਟਾਈਮ ਦੇ ਲਈ ਬਾਅਦ ਛੱਡ ਦਿੱਤਾ ਗਿਆ ਕਿਉਂਕਿ ਇਹਦਾ ਕੋਈ ਵੀ ਇਦਾਂ ਦਾ ਰਿਕਾਰਡ ਨਹੀਂ ਲੱਭਿਆ। ਪਰ ਤੁਹਾਨੂੰ ਸਭ ਨੂੰ ਪਤਾ ਕਿ ਬਹੁਤਾਤ ਦੀ ਗਿਣਤੀ ਦੇ ਵਿੱਚ ਇਦਾਂ ਦੇ ਆਪਣੇ ਇਮੀਗ੍ਰਾਂਟਸ ਆ ਜਿਨ੍ਹਾਂ ਨੇ Citizenship ਲਈ ਆ, ਪਰ ਅੱਜ ਤੋਂ ਉਹਨਾਂ ਨੇ 10 ਸਾਲ, 20 ਸਾਲ, 30 ਸਾਲ ਕਦੇ ਨਾ ਕਦੇ ਕੁਝ ਐਦਾਂ ਦੇ ਕੋਈ ਫੇਕ ਡਾਕੂਮੈਂਟ ਲਾਏ ਸੀਗੇ ਜਾਂ ਫੇਕ ਕੋਈ ਸਟੋਰੀ ਬਣਾਈ ਸੀਗੀ ਜਾਂ ਕੋਈ ਉਹਨਾਂ ਦਾ ਝਗੜਾ, ਕੋਈ ਕੁਛ ਨਾ ਕੁਛ ਹੋਇਆ ਹੋਇਆ ਹੈਗਾ। ਸੋ ਇਹਦਾ ਮਤਲਬ ਇਹ ਮੈਂ ਤੁਹਾਨੂੰ ਕਹਿ ਰਿਹਾ, ਇਸ ਲਈ ਇਹ ਵੀਡੀਓ ਬਣਾ ਕੇ ਸਮਝਾ ਰਿਹਾ ਕਿ ਬਾਈ ਚਾਂਸ ਤੁਹਾਡੇ ਨਾਲ ਵੀ ਇਹ ਕੁਝ ਹੋ ਜਾਵੇ, ਤੁਹਾਡਾ ਕੋਈ ਰਿਕਾਰਡ ਨਿਕਲ ਆਵੇ, ਤਾਂ ICE ਨੇ ਆਪਣੀ ਮੰਨਣੀ ਥੋੜੀ ਆ। ICE ਨੇ ਆਪਣੀ ਨੱਕ ਬਚਾਉਣ ਦੇ ਲਈ, ਆਪਣੀ ਬੇਇੱਜ਼ਤੀ ਮਹਿਸੂਸ ਨਾ ਹੋਵੇ, ਤੁਹਾਡਾ ਕੋਈ ਪੁਰਾਣਾ ਕੇਸ ਕੱਢ ਕੇ ਤੁਹਾਨੂੰ ਅੰਦਰ ਕਰ ਦੇਣਾ। ਸੋ ਟਰੰਪ ਸਾਹਿਬ ਤਾਂ ਪਹਿਲਾਂ ਕਹਿ ਰਹੇ ਆ ਕਿ ਐਦਾਂ ਦੇ ਬਹੁਤ ਇੱਥੇ ਲੋਕ ਆ ਜਿਨ੍ਹਾਂ ਕੋਲ ਇੱਥੋਂ ਦੀ ਨਾਗਰਿਕਤਾ ਹੈ, ਪਰ ਉਹ ਸ਼ੁਰੂ ਤੋਂ ਇੱਥੋਂ ਦੇ ਨਾਗਰਿਕ ਨਹੀਂ ਸੀਗੇ, ਬਾਹਰੋਂ ਆ ਕੇ ਉਹਨਾਂ ਨੇ ਇੱਥੇ ਆਪਣੀ ਨਾਗਰਿਕਤਾ ਲਈ ਆ, ਪਰ ਉਹ ਕ੍ਰਾਈਮ ਕਰ ਰਹੇ ਆ। ਪਰ ਜਦੋਂ ਕ੍ਰਾਈਮ ਕਰਦੇ ਆ, ਪਰ ਉਹਨਾਂ ਨੂੰ ਸਜ਼ਾ ਇੱਥੋਂ ਦੇ ਜਿਹੜੇ ਸਿਟੀਜ਼ਨ ਉਹਨਾਂ ਦੇ ਹਿਸਾਬ ਨਾਲ ਮਿਲਦੀ ਆ। ਮੈਂ ਬਹੁਤ ਜਲਦ ਐਦਾਂ ਦਾ ਇੱਕ ਲਾਅ ਲੈ ਕੇ ਆ ਰਿਹਾ ਔਰ ਸਾਡਾ ਟੀਮ ਕੰਮ ਕਰ ਰਹੀ ਆ ਕਿ ਜਿਨ੍ਹਾਂ ਨੇ ਨਾਗਰਿਕਤਾ ਲਿੱਤੀ ਇੱਥੇ ਆ ਕੇ, ਬਾਅਦ ਦੇ ਵਿੱਚੋਂ ਲਿੱਤੀ ਕਿਸੇ ਹੋਰ ਕੰਟਰੀ ਚੋਂ ਆ ਕੇ, ਔਰ ਉਹ ਕ੍ਰਾਈਮ ਤੇ ਕ੍ਰਾਈਮ ਕਰੀ ਜਾ ਰਹੇ ਆ, ਗਲਤੀਆਂ ਕਰ ਰਹੇ ਆ, ਪਰ ਉਹਨਾਂ ਦੀ ਪਹਿਲਾਂ ਤਾਂ ਆਪਾਂ Citizenship ਖੋਹਣੀ ਆ, ਉਸ ਤੋਂ ਬਾਅਦ ਉਹਨਾਂ ਨੂੰ ਡਿਟੇਨ ਕਰਨਾ, ਫਿਰ ਉਹਨਾਂ ਨੂੰ ਡਿਪੋਰਟ ਉਹਨਾਂ ਦੀ ਹੋਮ ਕੰਟਰੀ 'ਚ ਭੇਜਣਾ। ਸੋ ਇਹਦੇ ਉੱਪਰ ਵੀ ਕੰਮ ਚੱਲ ਰਿਹਾ ਤੇ ਬਹੁਤ ਜਲਦ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲ ਸਕਦਾ। ਸੋ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਸਮਝੋ ਨਾ, ਦੂਜਿਆਂ ਨੂੰ ਦੁਤਕਾਰੋ ਕਿ ਹਾਂ ਜੀ ਇਹਨਾਂ ਨੇ ਗੰਦ ਪਾਇਆ ਨਾ ਕੱਢੋ, ਸਾਨੂੰ ਕੁਝ ਨਹੀਂ ਹੋ ਸਕਦਾ, ਸਾਨੂੰ ਕੋਈ ਹੱਥ ਨਹੀਂ ਪਾ ਸਕਦਾ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ ਆਪਾਂ, ਜਦੋਂ ਕਿਸਮਤ ਕਹਿੰਦੇ ਮਾੜੀ ਹੁੰਦੀ ਹੈ ਨਾ, ਜਦੋਂ ਹਾਥੀ ਦੇ ਉੱਪਰ ਬੰਦਾ ਬੈਠਾ ਹੋਵੇ, ਕੁੱਤਾ ਉਹਨੂੰ ਵੀ ਵੱਢ ਜਾਂਦਾ ਹੁੰਦਾ। ਜੀ ਹਾਂਜੀ, ਬਿਲਕੁਲ ਇਸ ਟਾਈਮ ਦੇ ਉੱਪਰ ਇਹੀ ਅਮਰੀਕਾ ਦੇ ਵਿੱਚ ਹੋ ਰਿਹਾ। ਹਾਲਾਂਕਿ ਬਹੁਤ ਭਰਾ ਕਮੈਂਟ ਇਹ ਕਰਦੇ ਹੁੰਦੇ ਕਿ ਬਾਕੀ ਜੋ ਕੁਝ ਹੋ ਰਿਹਾ ਮਾੜਾ ਹੋ ਰਿਹਾ, ਚੰਗਾ ਨਹੀਂ ਹੋ ਰਿਹਾ। ਇਸ ਟਾਈਮ ਦੇ ਉੱਪਰ ਅਸੀਂ ਵੀ ਡਰ ਡਰ ਕੇ ਜੀ ਰਹੇ, ਜਦਕਿ ਸਾਡੇ ਕੋਲ ਸਭ ਕੁਝ ਹੈਗਾ, ਪਰ ਫਿਰ ਵੀ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਟਰੰਪ ਪ੍ਰਸ਼ਾਸਨ ਦਾ ਕੀ ਕਦੋਂ ਕੀ ਕਰ ਦੇਵੇ, ਇਹਦੇ ਵਿੱਚ ਕਿਸੇ ਨੂੰ ਕੁਝ ਨਹੀਂ ਪਤਾ ਹੋਇਆ। ਪਰ ਬਹੁਤ ਲੋਕ ਹਜੇ ਵੀ ਇਹ ਚੀਜ਼ਾਂ ਕਰਦੇ ਆ ਵੀ ਨਹੀਂ ਜੀ, ਇਹ ਸਾਡੇ ਲਈ ਨਹੀਂ ਹੈਗਾ, ਤੁਸੀਂ ਫੇਕ ਨਿਊਜ਼ ਕਰ ਰਹੇ ਆ, ਇਹ ਇਦਾਂ ਦਾ ਕੁਝ ਵੀ ਨਹੀਂ ਹੈਗਾ, ਅਸੀਂ ਤਾਂ ਟੌਰ ਨਾਲ ਰਹਿ ਰਹੇ ਆ। ਪਰ ਹੁਣ ਜਿਹੜੀਆਂ ਇਹ ਨਿਊਜ਼ ਆ ਰਹੀਆਂ ਕਿ ਇੱਕ ਸਿਟੀਜ਼ਨ ਤੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ, ਉਹਨੂੰ ਇੱਥੇ ਤੱਕ ਕਹਿ ਦਿੱਤਾ ਕਿ ਇਹ ਟੈਰਰਿਸਟ ਆ, ਇਹ ਸਾਡੇ ਫੈਡਰਲ ਏਜੰਟਾਂ ਦੇ ਉੱਪਰ ਗੱਡੀ ਚੜਾਉਣ ਲੱਗਾ ਸੀ, ਫਿਰ ਪਿੱਛੇ ਕੀ ਰਹਿ ਗਿਆ? ਤੁਸੀਂ ਤਾਂ ਫਿਰ ਬਾਹਰੋਂ ਆ ਕੇ ਕੋਈ ਨਾ ਕਿਸੇ ਤਰੀਕੇ ਨਾਲ ਇੱਥੇ Citizenship ਲਈ ਆ, ਤੁਹਾਡਾ ਕੋਈ ਨਾ ਕੋਈ ਪੁਰਾਣਾ ਕੋਈ ਕੇਸ ਹੋਏਗਾ। ਤੁਹਾਨੂੰ ਪਤਾ ਹੈ ਕਿ ਇੱਕ ਆਪਣਾ ਬਿਜ਼ਨਸਮੈਨ ਸੀਗਾ ਪੰਜਾਬ ਦਾ, ਕਿੰਨਾ ਉਹਨਾਂ ਦਾ ਇੱਥੇ ਕੰਮ ਸੀਗਾ, ਕਿੰਨੇ ਦਾ ਬੰਦੇ ਕੰਮ ਕਰਦੇ ਸੀਗੇ, 200-250 ਬੰਦਾ ਕਹਿੰਦੇ ਇੱਥੇ ਕੰਮ ਕਰਦਾ ਪਿਆ ਸੀ, ਕਿੰਨੇ ਗੈਸ ਸਟੇਸ਼ਨ ਸੀ ਉਹਨਾਂ ਦੇ, ਤੇ ਉਹਨਾਂ ਨੂੰ ਵੀ ਡਿਟੇਨ ਕੀਤਾ, ਉਹਨਾਂ ਨੂੰ ਵੀ ਡਿਪੋਰਟ ਕੀਤਾ। ਕੀ ਕੀ ਵਜ੍ਹਾ ਹੋਈ ਸੀਗੀ ਕਿ ਬਹੁਤ ਸਾਲ ਪਹਿਲਾਂ ਜਦੋਂ ਉਹ ਆਏ ਸੀਗੇ, ਉਹਨਾਂ ਦਾ ਕੋਈ ਇੱਕ ਪ੍ਰੋਬਲਮ ਚੱਲਦੀ ਸੀਗੀ, ਕੇਸ ਸੀਗਾ ਉਹਨਾਂ ਦਾ ਇੱਕ ਮੋਬਾਈਲ ਨੂੰ ਲੈ ਕੇ।
ਸੋ ਉਹ ਕੇਸ ਪੁਰਾਣਾ ਕੱਢ ਕੇ ਤੇ ਕਿੱਥੇ ਤੱਕ ਕਿੱਥੇ ਤੱਕ ਪਹੁੰਚਾ ਛੱਡਿਆ ਉਹਨੂੰ। ਤੇ ਸੋ ਟਰੰਪ ਪ੍ਰਸ਼ਾਸਨ ਨੂੰ ਇਹਨਾਂ ਹੀ ਚੀਜ਼ਾਂ ਦੇ ਉੱਪਰ ਕੰਮ ਕਰਦਾ ਪਿਆ ਕਿ ਹੁਣ ਇਲੀਗਲ ਇਮੀਗ੍ਰੈਂਟ ਜਿੰਨੇ ਆ ਰਹੇ ਸੀਗੇ, ਉਹ ਅਸੀਂ ਰੋਕ ਦਿੱਤੇ ਆ ਬਾਰਡਰਾਂ ਦੇ ਉੱਪਰ। ਤੁਹਾਨੂੰ ਪਤਾ ਹੀ ਹੈ ਕਿ ਤਖਤਾ ਸਾਰਾ ਉਲਟਾ ਹੋ ਗਿਆ। ਜਿੰਨੇ ਪਹਿਲਾਂ ਆਉਂਦੇ ਸੀਗੇ, ਹੁਣ ਇੰਨੇ ਇੰਨੇ ਉੱਥੋਂ ਬਾਹਰ ਜਾ ਰਹੇ। ਆਉਣ ਵਾਲੇ ਦੀ ਗਿਣਤੀ ਤਾਂ ਬਿਲਕੁਲ ਹੀ ਘਟ ਗਈ। ਜਿੱਥੇ ਯੂਐਸ ਬਾਰਡਰ ਦੇ ਉੱਪਰ ਮੇਲੇ ਲੱਗਦੇ ਸੀਗੇ, ਹੁਣ ਉੱਥੇ ਖਾਲੀ ਸੁਨਸਾਨ ਪਿਆ, ਕੋਈ ਵੀ ਇੱਥੇ ਆ ਨਹੀਂ ਰਿਹਾ। ਟਰੱਕ ਇੰਡਸਟਰੀ ਦਾ ਤੁਸੀਂ ਹਾਲ ਦੇਖ ਹੀ ਲਿਆ, ਇਹ ਵੀ ਤੁਹਾਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ, ਕਿੱਦਾਂ ਲੋਕਾਂ ਨੂੰ ਟੋਹ ਟੋਹ ਕੇ ਚੁੱਕਿਆ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ, ਇੰਗਲਿਸ਼ ਦੇ ਟੈਸਟ ਲਿੱਤੇ ਜਾ ਰਹੇ, ਕੈਲੀਫੋਰਨੀਆ ਨੂੰ ਬਦਨਾਮ ਕੀਤਾ ਜਾ ਰਿਹਾ, ਹਰ ਇੱਕ ਪਾਸਿਓਂ ਛਿੱਲਿਆ ਹੀ ਜਾ ਰਿਹਾ ਇਮੀਗ੍ਰਾਂਟਸ ਨੂੰ। ਸੋ ਹੁਣ ਜਦੋਂ ਦੀ ਇਹ ਨਿਊਜ਼ ਆਈ ਆ ਕਿ ਹੁਣ ਅਮਰੀਕਾ ਦੇ ਵਿੱਚ ਸਿਟੀਜ਼ਨ ਵੀ ਸੇਫ ਨਹੀਂ, ICE ਉਹਨਾਂ ਨੂੰ ਵੀ ਚੁੱਕ ਸਕਦੀ ਆ, ਤੇ ਉਹ ਵੀ ਹੁਣ ਆਪਣੀ ਗੁੰਡਾਗਰਦੀ ਪੂਰੀ ਰੱਜ ਕੇ ਕਰ ਰਹੀ ਆ ICE, ਤੇ ਉਹਨੂੰ ਛੱਡਣਾ ਪਿਆ। ਚੱਕਿਆ ਦੇਖੋ, ਇੱਕ 58 ਸਾਲਾਂ ਦਾ ਆਦਮੀ ਨੂੰ ਅੰਡਰਵੇਅਰ ਦੇ ਵਿੱਚ ICE ਚੁੱਕ ਰਹੀ ਆ, ਜਦ ਕਿ ਉਹ ਬੰਦਾ ਕਹਿੰਦਾ ਮੈਂ ਚੀਕ ਰਿਹਾ ਕਿ ਮੇਰੇ ਕੋਲ ਪੇਪਰ ਆ, ਮੇਰੇ ਡਾਕੂਮੈਂਟ ਚੈੱਕ ਕਰ ਲਓ। ਆਪਣੀ ਨੂੰਹ ਨੂੰ ਕਹਿ ਰਿਹਾ ਕਿ ਡਾਕੂਮੈਂਟ ਲੈ ਕੇ ਆ। ਪੁਲਿਸ ਨੇ ਕਿਸੇ ਦੀ ਕੋਈ ਨਹੀਂ ਸੁਣੀ ਕੁਛ ਵੀ। ਔਰ ICE ਨੇ ਹੁਣ ਪਤਾ ਕੀ ਇਹਦੇ ਵਿੱਚ ਦੱਸਿਆ ਕਿ ਅਸੀਂ ਇਸ ਨੂੰ ਚੁੱਕਿਆ ਸੀਗਾ, ਇੱਥੇ ਅਸੀਂ ਦੋ ਕ੍ਰਿਮੀਨਲ ਨੂੰ ਲੱਭ ਰਹੇ ਸੀਗੇ, ਉਹ ਇਸ ਘਰ ਦੇ ਵਿੱਚ ਰਹਿ ਰਹੇ ਸੀਗੇ, ਜਦ ਕਿ ਇਸ ਤਰ੍ਹਾਂ ਦਾ ਉੱਥੇ ਕੁਛ ਵੀ ਨਹੀਂ, ਇਹ ਸਿਟੀਜ਼ਨ ਸੀ ਉੱਥੇ ਦਾ। ਸੋ ਹੁਣ ਤੁਹਾਨੂੰ ਪਤਾ ICE ਕੋਈ ਵੀ ਸਟੋਰੀ ਬਣਾ ਸਕਦੀ ਹੈ, ਜਦੋਂ ਕਿਸੇ ਨੂੰ ਡਿਟੇਨ ਕਰਦੀ, ਉਹ ਕਿਹੜੇ ਕਿਸੇ ਨੂੰ ਦੱਸਣਾ ਪੁੱਛਣਾ ਸਮਝਦੀ ਹੈ ਕੋਈ ਜ਼ਰੂਰੀ। ICE ਕੀ ਕੁਛ ਕਰ ਰਹੀ ਆ, ਕਿਸੇ ਨੂੰ ਕੁਛ ਦੱਸਣ ਦੀ ਜ਼ਰੂਰਤ ਨਹੀਂ ਆ। ਸੋ ਹੁਣ ਕਹਿਣ ਦਾ ਮਤਲਬ ਇਹ ਆ ਕਿ ਆਪਣਿਆਂ ਨੂੰ ਦੇ ਨਾਲ ਸਟੈਂਡ ਕਰੋ, ਨਾ ਕਿ ਆਪਣਿਆਂ ਨੂੰ ਇਹ ਕਹੋ ਵੀ ਵਧੀਆ ਇਹਨਾਂ ਨੇ ਗੰਦ ਪਾਇਆ, ਇੱਥੋਂ ਕੱਢੋ ਕਿ ਸਾਡੇ ਰਾਹ ਪੱਧਰੇ ਹੋਣਗੇ। ਟਰੰਪ ਪ੍ਰਸ਼ਾਸਨ ਇਸ ਟਾਈਮ ਦੇ ਉੱਪਰ ਹਲੇ ਥੱਲੇ ਤੱਕ ਪਹੁੰਚਿਆ ਹੋਇਆ, ਪਰ ਜਦੋਂ ਇਹ ਕੰਮ ਉਹਨਾਂ ਦਾ ਖਤਮ ਹੋ ਗਿਆ, ਫਿਰ ਤੁਹਾਡੇ ਤੱਕ ਵੀ ਬਹੁਤ ਜਲਦ ਪਹੁੰਚਣਾ। ਸੋ ਇਹ ਨਾ ਹੋਵੇ ਕਿ ਤੁਸੀਂ ਇੰਨੀ ਕੁ ਜ਼ਿਆਦਾ ਇੱਕ ਦੂਜੇ ਦੇ ਨਾਲ ਨਫ਼ਰਤ ਕਰੋ ਕਿ ਇਹਨਾਂ ਨੂੰ ਕੱਢੋ ਇੱਥੋਂ, ਬਾਅਦ ਦੇ ਵਿੱਚ ਉਹੀ ਨਫ਼ਰਤ ਤੁਹਾਡੇ ਲਈ ਗਲਤ ਸਾਬਿਤ ਹੋਵੇ। ਸੋ ਇਦਾਂ ਦੀ ਨਾ ਕਰਿਆ ਕਰੋ ਮੇਰਾ ਭਰਾ, ਸਾਰੇ ਚੜ੍ਹਦੀ ਕਲਾ 'ਚ ਰਿਹਾ ਕਰੋ, ਆਪਾਂ ਇੱਕ ਦੂਜੇ ਦਾ ਸਾਥ ਦੇਣਾ। ਕੋਈ ਵੀ ਕਿਸੇ ਦਾ ਖੋਹ ਕੇ ਨਹੀਂ ਖਾਂਦਾ। ਤੁਹਾਨੂੰ ਪਤਾ ਕਿ ਕੋਈ ਅਗਰ ਖੋਹ ਵੀ ਲੈਂਦਾ ਨਾ, ਤੁਹਾਨੂੰ ਪਤਾ ਮੱਥੇ ਦੇ ਉੱਪਰ ਰੱਬ ਲਿਖ ਕੇ ਭੇਜਦਾ ਹੁੰਦਾ, ਤੁਹਾਡੇ ਹੱਥਾਂ ਦੀ ਕੋਈ ਖੋਹ ਲੂੰਗਾ, ਤੁਹਾਡੇ ਮੱਥੇ ਦੀ ਕੋਈ ਵੀ ਨਹੀਂ ਖੋਹ ਸਕਦਾ। ਸੋ ਰੱਬ ਜੋ ਕਰਦਾ ਚੰਗਾ ਕਰਦਾ, ਤਾਂ ਆਪਾਂ ਦੀ ਵੀ ਇਹ ਫਰਜ਼ ਆ ਕਿ ਆਪਾਂ ਵੀ ਚੰਗਾ ਕਰੀਏ ਤੇ ਲੋਕਾਂ ਨੂੰ ਇੱਕ ਇਨਸਾਨ ਦੀ ਤਰ੍ਹਾਂ ਰਹਿਣਾ ਚਾਹੀਦਾ, ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ। ਔਰ ਆਪਣੇ ਜੋ ਵੀ ਤੁਹਾਡੇ ਕੋਲ ਡਾਕੂਮੈਂਟ ਹੁੰਦੇ ਆ, ਆਪਣੇ ਨਾਲ ਰੱਖਿਆ ਕਰੋ, ਨਾ ਕਿ ਤੁਹਾਨੂੰ ਕੋਈ ਇਹ ਜਲੀਲਤ ਦਾ ਸਾਹਮਣਾ ਕਰਨਾ ਪਵੇ। ਬਾਕੀ ਇਹ ਨਾ ਹੋਵੇ ਕਿ ਹੁਣ ਤੁਸੀਂ ਆਪਣੀ ਕੋਈ ਗਲਤੀ ਬਾਰ-ਬਾਰ ਕਰਦੇ ਰਹੋ ਤੇ ਤੁਹਾਨੂੰ ਇਹ ਆਪਣੇ ਪੇਪਰ ਜਿਹੜੇ ਇੰਨੀ ਮੁਸ਼ਕਲ ਦੇ ਨਾਲ ਮਿਲੇ ਆ, ਇਹਨਾਂ ਨੂੰ ਖੋਣਾ ਪੈ ਸਕਦਾ। ਸੋ ਚੜ੍ਹਦੀ ਕਲਾ 'ਚ ਰਹੋ, ਆਪਾਂ ਤਾਂ ਇਹੀ ਗੱਲ ਕਰਦੇ ਆ, ਅਰਦਾਸ ਕਰਦੇ ਆ, ਤੁਸੀਂ ਵੀ ਕਰਿਓ ਭਰਾਵਾਂ ਲਈ ਅਰਦਾਸ, ਜਿਹੜੇ ਭਰਾਵਾਂ ਨੂੰ ਡਿਟੇਨ ਕੀਤਾ, ਚੁੱਕਿਆ, ਤੇ ਉਹਨਾਂ ਨੂੰ ਜਲਦੀ ਬਾਹਰ ਲਿਆਵੇ, ਕਿਉਂਕਿ ਹਰ ਇੱਕ ਮਾਂ ਦਾ ਪੁੱਤ ਕਮਾਉਣ ਗਿਆ, ਲੱਖਾਂ ਹੀ ਪੈਸਾ ਖਰਚ ਕੇ ਇੱਥੇ ਪਹੁੰਚਿਆ ਹੋਇਆ। ਬਾਕੀ ਇਹਦੇ ਬਾਰੇ ਤੁਹਾਡਾ ਕੁਝ ਕਹਿਣਾ ਹੋਇਆ, ਤੁਹਾਡਾ ਕੋਈ ਆਪਣਾ ਐਕਸਪੀਰੀਅੰਸ ਹੋਇਆ, ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਚੈਨਲ ਤੁਹਾਡਾ ਆਪਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਔਰ ਪੰਜਾਬੀਓ, ਨਵੀਂ ਨਵੀਂ ਅਪਡੇਟ ਦੇ ਲਈ ਨਾ ਭੁੱਲਿਓ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ, ਔਰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਇਸ ਚੈਨਲ ਨੂੰ। ਸੋ ਪਲੀਜ਼ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।